ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਕੱਟੀ ਵਿਕਾਊ ਆ ਦੋਸਤੋ, ਬਹੁਤ ਚੰਗੀ ਝੋਟੀ ਆ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਲਿਆਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਓ ਲੈਨੇ ਆ ਦੋਸਤੋ ਇਸ ਕੱਟੀ ਬਾਰੇ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬੇਅੰਤ ਜੀ।
ਬੇਅੰਤ। ਬੇਅੰਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਸਤਾਨਵੇਂ ਸੱਤ ਸੌ ਅਠਾਨਵੇਂ ਨੱਬੇ ਤੋਂ ਨੱਬੇ।
ਸਤਾਨਵੇਂ ਸੱਤ ਸੌ ਅਠਾਨਵੇਂ।
ਹਾਂ ਜੀ, ਨੱਬੇ ਤੋਂ ਨੱਬੇ।
ਨੱਬੇ ਦੋ ਸੌ ਨੱਬੇ।
ਨੱਬੇ।
ਇਹ ਝੋਟੀ ਬਾਈ ਆਪਾਂ ਖਰੀਦੀ ਆ ਕਿ ਘਰ ਦੀ ਆ?
ਇੱਕ ਬਾਈ ਪਰਸੋਂ ਲਿਆਂਦੀ ਸੀ ਇਹ।
ਲਿਆਂਦੀ ਸੀ।
ਹਾਂ।
ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਸਾਲ ਤੋਂ ਉੱਤੇ ਹੈਗੀ, ਡੇਢ ਸਾਲ ਤੋਂ ਘੱਟ ਹੈ ਇਹਦੀ ਉਮਰ।
ਠੀਕ ਆ ਬਾਈ।
ਤੇ ਕੱਟੀ ਚੰਗੀ ਹੈ, ਕੱਦ ਕਾਠ ਹੈ, ਪਲੀ ਚੰਗੀ ਹੈ।
ਠੀਕ ਹੈ ਜੀ।
ਤੇ ਥੋੜਾ ਜਿਹਾ ਜ਼ਖਮ ਹੈ ਇਹਦੇ, ਮੋਕਾ ਸੀਗਾ ਇਹਦੇ।
ਠੀਕ ਹੈ ਜੀ।
ਤੇ ਮੋਕਾ ਗਿਆ ਫਿਸ।
ਠੀਕ ਹੈ।
ਜੇ ਕੋਈ ਬੰਦਾ ਠੀਕ ਕਰ ਸਕਦਾ ਇੱਥੇ ਮੈਨੂੰ ਆ ਕੇ ਫੋਨ ਲਾ ਸਕਦਾ, ਕੱਟੀ ਸੌਦਾ ਕਰ ਲਾਂਗੇ।
ਨਹੀਂ ਨਹੀਂ, ਆਪਾਂ ਵਿਖਾ ਦਿੰਨੇ ਆ ਤੁਹਾਨੂੰ ਦੋਸਤੋ।
ਹਾਂ, ਕੱਟੀ ਦੀ ਕੋਈ ਫਾਲਟ ਨਹੀਂ, ਹੋਰ ਕੱਟੀ ਜਮਾ ਓਕੇ ਹੈ ਸਾਰੀ।
ਆ ਨਾ ਗੰਢ ਸੀ ਛੋਟੀ ਜੀ ਤੇ ਇਹ ਫਿਸ ਚੁੱਕੀ ਆ, ਰੇਸ਼ਾ ਇਹਦਾ ਨਿਕਲ ਚੁੱਕਿਆ ਤੇ ਸੁੱਕ ਜੂਗੀ ਹੁਣ ਇਹ।
ਹਾਂ, ਗੰਢ ਹੋਰ ਵਿਖਾ,
ਮੂੰਹ ਮੱਥਾ ਚੰਗਾ ਤੇ ਛੋਟਾ ਜਿਹਾ ਬੱਲ ਆ, ਗੋਲ ਸਿੰਗ ਦੀ ਆ, ਦੇਖ ਸਕਦੇ ਹੋ ਤੁਸੀਂ। ਤੇ ਥਣ ਤੁਹਾਨੂੰ ਦਿਖਾ ਦਿੰਨੇ ਦੋਸਤੋ, ਨਿਖੜਵੇਂ ਥਣ ਆ ਕੱਲੇ ਕੱਲੇ, ਦੇਖ ਸਕਦੇ ਹੋ ਕੱਲਾ ਕੱਲਾ ਥਣ ਆ ਦੋਸਤੋ।
ਜ਼ਖਮ ਵਿਖਾ ਦੀ ਹੋਰ।
ਤੇ ਪਿੱਠ ਪੁੜਾ ਬਹੁਤ ਚੰਗਾ। ਜੇ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਬਾਈ ਜੀ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ।